ਸ਼ਰਮਾ ਜਿੰਦਾਬਾਦ! ਵਿਭੂਤੀ ਸ਼ਰਮਾ, ਵਿਭੂਤੀ ਸ਼ਰਮਾ ਜਿੰਦਾਬਾਦ! हमारा नेता कैसा हो? ਵਿਭੂਤੀ ਸ਼ਰਮਾ ਜੈਸਾ ਹੋ। हमारा ਵਿਭੂਤੀ ਸ਼ਰਮਾ ਜਿੰਦਾਬਾਦ! ਵਿਭੂਤੀ ਸ਼ਰਮਾ ਜਿੰਦਾਬਾਦ! ਸ਼ਰਮਾ ਜਿੰਦਾਬਾਦ! ਵਿਭੂਤੀ ਸ਼ਰਮਾ।
ਅ, ਇੱਕ ਤਾਂ ਪਹਿਲੇ ਸਾਰਿਆਂ ਨੂੰ ਅ, ਨਮਸਕਾਰ, ਸਤਿ ਸ੍ਰੀ ਅਕਾਲ। ਅ, ਨਵਰਾਤਰਿਆਂ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਂ ਅ, ਬਾਹਰ ਦੇਖਿਆ ਸੀਗਾ ਕਿ ਪੋਲਸ ਦੇ ਉੱਪਰ ਅ, ਜਿਹੜੀਆਂ ਅ, ਅ, ਆਪਣੀ ਲਾਈਟਸ ਹੈ, ਤਿਰੰਗੇ ਦੀਆਂ ਲਾਈਟਸ ਲੱਗੀਆਂ ਹੋਈਆਂ ਸੀਗੀਆਂ, ਕਾਫੀ ਜਗ੍ਹਾ ਤੇ ਦੇਖੀਆਂ। ਉਹ ਮੇਰੇ ਮਨ ਦੇ ਵਿੱਚ ਇੱਛਾ ਸੀ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ, ਆਪਣੀ ਸਿਟੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਕਰਾਂ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਿ ਅ, ਪ੍ਰਭੂ ਨੇ ਅੱਜ ਮੈਨੂੰ ਮੌਕਾ ਦਿੱਤਾ ਔਰ ਮੈਂ ਚੇਅਰਮੈਨ ਬਣਿਆ। ਔਰ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਮੈਂ ਇੱਥੋਂ ਹੀ ਸ਼ੁਰੂ ਕੀਤਾ ਹੈ ਕਿ ਸ਼ੁਰੂਆਤ ਜਿਹੜੀ ਹੈ ਉਹ ਤਿਰੰਗਾ ਲਾਈਟਸ ਜਿਹੜੀਆਂ ਨੇ ਏਪੀਕੇ ਰੋਡ ਦੇ ਉੱਤੇ ਇੱਥੇ ਲਗਵਾਉਣੀਆਂ ਸ਼ੁਰੂ ਕੀਤੀਆਂ ਨੇ। ਅ, ਔਰ ਇਸੇ ਅ, ਲੜੀ ਕੜੀ ਦੇ ਵਿੱਚ ਅਸੀਂ ਅੱਗੇ ਅ, ਪੂਰਾ ਦਾ ਪੂਰਾ ਏਪੀਕੇ ਰੋਡ ਜਿਹੜਾ ਹੈ, ਚਾਹੇ ਉਹ ਬੱਸ ਸਟੈਂਡ ਹੈ, ਚਾਹੇ ਉਹ ਅ, ਪਿੱਛੇ ਜਸਵੀਰ ਦੇ ਪ- ਪੈਟਰੋਲ ਪੰਪ ਤੋਂ ਲੈ ਕੇ ਅ, ਆਪਣਾ ਯੂਨਾਈਟ ਹੋਟਲ ਤੱਕ ਪੂਰੀ ਦੀ ਪੂਰੀ ਲਾਈਟ ਜਿਹੜੀ ਹੈ ਉਹ ਤਿਰੰਗਾ ਲਾਈਟ ਜਿਹੜੀਆਂ ਸਾਰੀਆਂ ਲਗਾਈਆਂ ਜਾਣਗੀਆਂ। ਉਸ ਤੋਂ ਬਾਅਦ ਸੈਲੀ ਰੋਡ ਦੇ ਉੱਪਰ ਜਿਹੜਾ ਹੈ ਉਹ ਵੀ ਇਸੇ ਤਰ੍ਹਾਂ ਦਾ ਜਿਹੜਾ ਅਸੀਂ ਉਹ ਅ, ਕਰਾਂਗੇ ਕਿ ਤਿਰੰਗਾ ਲਾਈਟ ਜਿਹੜੀਆਂ ਹਰ ਜਗ੍ਹਾ ਜਿਹੜੀਆਂ ਉਹ ਲੱਗਣ ਔਰ ਸ਼ਹਿਰ ਦੀ ਇੱਕ ਖੂਬਸੂਰਤੀ ਜਿਹੜੀ ਹੈ ਉਹ ਬਣੇ। ਅ, ਸਾਡੀ ਸਰਕਾਰ ਜਿਹੜੀ ਹੈ ਹਮੇਸ਼ਾ, ਸੀਐਮ ਸਾਹਿਬ ਜਿਹੜੇ ਨੇ ਉਹ ਉਹ ਅ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਔਰ ਅ, ਅੱਗੇ ਹੋ ਕੇ ਅ, ਜਿਹੜੀ ਡਿਵੈਲਪਮੈਂਟ ਹੈ, ਜਿਹੜਾ ਵਿਕਾਸ ਹੈ, ਵਿਕਾਸ ਦੇ ਕੰਮਾਂ ਲਈ ਹਮੇਸ਼ਾ ਉਹ ਅਗਰਸਰ ਰਹਿੰਦੇ ਨੇ। ਉਹਨਾਂ ਦੇ ਨੇਤਰਤਵ ਦੇ ਵਿੱਚ ਅੱਜ ਅਸੀਂ ਪਠਾਨਕੋਟ ਦੇ ਵਿੱਚ ਵੀ ਜਿਹੜੀ ਹੈ ਉਹ ਵਿਕਾਸ ਦੀ ਇੱਕ ਬਹਾਰ ਲਿਆ ਲਾਵਾਂਗੇ ਔਰ ਪਠਾਨਕੋਟ ਨੂੰ ਸੁੰਦਰ ਔਰ ਵਧੀਆ ਬਣਾਵਾਂਗੇ, ਕਿਉਂਕਿ ਮੇਰੇ ਮਨ ਦੀ ਖੁਆਇਸ਼ ਹੈ ਕਿ ਮੇਰਾ ਸ਼ਹਿਰ ਹੈ, ਮੇਰਾ ਆਪਣਾ ਘਰ ਹੈ ਔਰ ਅਸੀਂ ਆਪਣੇ ਘਰ ਨੂੰ ਅਗਰ ਨਹੀਂ ਸੰਵਾਰ ਸਕਦੇ ਤੇ ਫਿਰ ਉਸ ਦਾ ਕੋਈ ਸਾਨੂੰ ਅਹ, ਨੇਤਾ ਬਣਨ ਦਾ ਜਾਂ ਸਾਨੂੰ ਅਹ, ਆਪਣਾ ਚੇਅਰਮੈਨ ਬਣਨ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸਾਡਾ ਪਰਿਵਾਰ ਹੈ, ਕਿਉਂਕਿ ਮੇਰਾ ਪਰਿਵਾਰ ਪਠਾਨਕੋਟ ਹੈ। ਸੋ ਮੈਂ ਇਹ ਪਠਾਨਕੋਟ ਦੀ ਅਹ, ਆਪਣੀ ਜਨਤਾ ਨੂੰ ਵੀ ਆਸ਼ਵਾਸਨ ਦੇ- ਦੇਣਾ ਚਾਹੁੰਦਾ ਕਿ ਮੈਂ ਪਠਾਨਕੋਟ ਦੇ ਵਿੱਚ ਵਧੀਆ ਕੰਮ ਕਰਾਂਗਾ ਔਰ ਅ, ਤੁਹਾਡੇ ਸਾਹਮਣੇ ਹਰ ਕੰਮ ਜਿਹੜਾ ਹੈ ਉਹ ਬਿਲਕੁਲ ਪਾਰਦਰਸ਼ਤਾ ਨਾਲ ਹੋਏਗਾ। ਔਰ ਇਹ ਵੀ ਨਹੀਂ ਹੋਏਗਾ ਕਿ ਇਹ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਜਾਂ ਪਿਛਲੇ ਲੋਕਾਂ ਨੇ ਲੁੱਟ ਖਸੁੱਟ ਕੀਤੀ ਹੈ ਔਰ ਅ, ਅੱਜ ਕਹਿੰਦੇ ਨੇ ਕਿ ਅਸੀਂ ਸਾਢੇ ਚਾਰ ਸੌ ਕਰੋੜ ਰੁਪਈਆ ਪਠਾਨਕੋਟ ਚ ਲਾਤਾ। ਮੈਂ ਉਹਨਾਂ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਉਹ ਸਾਢੇ ਚਾਰ ਸੌ ਕਰੋੜ ਰੁਪਈਆ ਕਿਹੜੀ ਜਗ੍ਹਾ ਲੱਗਿਆ ਔਰ ਕਿੱਥੇ ਲਗਾਇਆ ਗਿਆ? ਅਸੀਂ ਇੰਨੇ ਸੌ ਕਰੋੜ ਰੁਪਈਆ ਨਹੀਂ ਲਗਾਉਣਾ, ਅਸੀਂ ਘੱਟ ਉਹਦੇ ਵਿੱਚ ਪਠਾਨਕੋਟ ਦਾ ਵਿਕਾਸ ਕਰਕੇ ਤੁਹਾਨੂੰ ਦੱਸਾਂਗੇ ਔਰ ਪਠਾਨਕੋਟ ਨੂੰ ਸੁੰਦਰ, ਵਧੀਆ ਔਰ ਸਾਫ ਸੁਥਰਾ, ਸਵੱਛ ਪਠਾਨਕੋਟ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਏਰੀਏ ਦੇ ਵਿੱਚ ਅ, ਸਫਾਈ ਦੀ ਵਿਵਸਥਾ ਜਿਹੜੀ ਆ, ਉਹ ਬਿਲਕੁਲ, ਜਦੋਂ ਪਹਿਲਾਂ ਮੈਂ ਚੇਅਰਮੈਨ ਸੀਗਾ, ਉਦੋਂ ਸਫਾਈ ਏਪੀਕੇ ਰੋਡ ਤੇ ਔਰ ਸੈਲੀ ਰੋਡ ਤੇ ਹੁੰਦੀ ਸੀ। ਉਸ ਤੋਂ ਬਾਅਦ ਸਾਡੇ ਪੁਰਾਣੇ ਡੀਸੀ ਸਾਹਿਬ ਨੇ ਇਸ ਨੂੰ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਕਾਰਪੋਰੇਸ਼ਨ ਕਰਾਏਗੀ, ਲੇਕਿਨ ਕਾਰਪੋਰੇਸ਼ਨ ਨੇ ਅੱਜ ਦਿਨ ਤੱਕ ਸਫਾਈ ਨਹੀਂ ਕਰਾਈ ਇਸ ਏਰੀਏ ਦੇ ਵਿੱਚ। ਕਦੀ ਕਦੀ ਕੋਈ ਸਫਾਈ ਕਰਮਚਾਰੀ ਆ ਜਾਂਦਾ ਜਾਂ ਕਦੀ ਕਦੀ ਕੋਈ ਟਰਾਲੀ ਵਾਲਾ ਆ ਕੇ ਇਹਨੂੰ ਮਤਲਬ ਲਿਫਟ ਅਪਲਿਫਟ ਕਰਦਾ ਅ, ਅ, ਗੰਦ ਨੂੰ, ਕੂੜੇ ਨੂੰ। ਔਰ ਅਸੀਂ ਜਿਹੜਾ ਹੈ, ਇਹ ਮੈਂ ਬੜੀ ਜਲਦੀ ਇੱਕ ਟੈਂਡਰ ਜਿਹੜਾ ਹੈ ਉਹ ਲਗਾ ਰਿਹਾ ਔਰ ਉਹ ਜਿਹੜਾ ਏਪੀਕੇ ਰੋਡ ਜਿਹੜਾ ਪੂਰੀ ਤਰ੍ਹਾਂ ਸਾਫ਼ ਕਰੇਗਾ, ਸੈਲੀ ਰੋਡ ਵੀ ਸਾਫ਼ ਕਰੇਗਾ।
ਏਪੀਕੇ ਰੋਡ ਤੇ ਅ, ਸਾਬਕਾ ਸਰਕਾਰ ਵੱਲੋਂ ਜਿਹੜੇ ਆ ਫੋਨ ਪਾਮ ਟਰੀ ਜਿਹੜੇ ਲਗਾਏ ਗਏ ਸੀਗੇ, ਉਹਦੀ ਨਾ ਕੋਈ ਮੇਨਟੇਨੈਂਸ ਹੋਈ, ਕਾਫੀ ਮਹਿੰਗੇ ਜਿਹੜੇ ਕਿ ਉਸ ਬੂਟਿਆਂ ਨੂੰ ਜਿਹੜਾ ਉੱਥੇ ਲਗਾਇਆ ਗਿਆ ਸੀਗਾ। ਕੀ ਉਸ ਚੀਜ਼ ਦੀ ਵੀ ਜਿਹੜੀ ਜਾਂਚ ਹੈ ਕੀਤੀ ਜਾਏਗੀ ਤੁਹਾਡੇ ਵੱਲੋਂ?
ਬਿਲਕੁਲ ਕੀਤੀ ਜਾਏਗੀ। ਦੇਖੋ, ਪਿਛਲੀ ਅ, ਮੈਂ ਤੁਹਾਨੂੰ ਦੱਸਿਆ ਕਿ ਪਿਛਲੀ ਸਰਕਾਰ ਦੇ ਵਿੱਚ ਜਾਂ ਕੁਝ ਜਿਹੜੇ ਲੋਕ ਇੱਥੇ ਅ, ਬਾਹਰੋਂ ਆਏ ਸੀਗੇ, ਅ, ਦਿੱਲੀਓਂ ਆ ਕੇ ਪਠਾਨਕੋਟ ਦਾ ਮਾਡਲ ਬਦਲਣ ਬਦਲਣ ਦੀ ਕੋਸ਼ਿਸ਼ ਕਹਿੰਦੇ ਅਸੀਂ ਕਰਾਂਗੇ ਔਰ ਪਠਾਨਕੋਟ ਦੇ ਵਿੱਚ ਕਹਿੰਦੇ ਜੀ ਅਸੀਂ ਸਾਢੇ ਚਾਰ ਸੌ ਕਰੋੜ ਰੁਪਈਆ ਲਗਾਇਆ। ਉਹ ਕਿੱਥੇ ਲੱਗਿਆ, ਸਾਰੀ ਜਨਤਾ ਜਾਣਦੀ ਹੈ। ਆਪਣੇ ਆਪਣੇ ਘਰਾਂ 'ਚ ਹੀ ਲੱਗਿਆ ਹੋਏਗਾ ਜਾਂ ਹੋਟਲਾਂ 'ਚ ਲੱਗਿਆ ਹੋਏਗਾ, ਪਠਾਨਕੋਟ ਦੇ ਵਿੱਚ ਪੈਸਾ ਨਹੀਂ ਲੱਗਿਆ। ਸੋ ਇਹ ਜਿਹੜੇ ਲੋਕ ਇਹ ਇਹ ਇੱਥੇ ਬੂਟੇ ਲਗਾਏ ਗਏ ਸੀ ਉਦੋਂ, ਔਰ ਬੂਟਾ ਜਿਹੜਾ ਹੈ ਉਹ ਕਹਿੰਦੇ ਸੀ ਪੈਂਤੀ ਪੈਂਤੀ ਸੌ ਰੁਪਏ ਦਾ ਬੂਟਾ ਹੈ ਇੱਕ, ਜਦ ਕਿ ਇਹ ਬੂਟਾ ਬਾਰਾਂ ਤੇਰਾਂ ਸੌ ਰੁਪਏ ਦਾ ਬੂਟਾ ਹੈ। ਔਰ ਅ, ਉਹ ਬੂਟਿਆਂ ਦਾ ਹਾਲ ਦੇਖ ਲਓ ਤੁਸੀਂ ਕੀ ਹੋਇਆ। ਸੋ ਇਹ ਸਾਰੀ ਜਿਹੜੀਆਂ ਇਹ ਜਾਂਚ ਜਿਹੜੀਆਂ ਜਾਂਚ ਦਾ ਵਿਸ਼ਾ ਹੈ, ਇਹ ਹੋਣਾ ਚਾਹੀਦਾ ਔਰ ਅ, ਹੋਏਗਾ ਵੀ।
ਸਰ, ਆਪਣਾ ਗਲਤੀ ਤੋਂ ਆਪਣਾ ਕੀ ਬੋਲਦੇ ਆ, ਸਫਾਈ ਨੂੰ ਲੈ ਕੇ ਆਪਣਾ ਕੀ ਨਗਰ ਟਰਸਟ ਨੇ ਜੇਸੀਬੀ ਲਗਾ ਕੇ ਨਾਲੇ ਸਾਫ਼ ਕੀਤੇ ਸੀ ਪਟ- ਪਟੇਲ ਚੌਕ ਤੋਂ ਲੈ ਕੇ ਤੇ ਸੈਲੀ ਰੋਡ ਦੇ ਵਿੱਚ।
ਦੇਖੋ, ਉਹ ਵੀ ਹਿੱਸਾ ਜਿਹੜਾ ਆ ਇੰਪਰੂਵਮੈਂਟ ਟਰਸਟ ਦਾ ਆ। ਉਹ ਅਸੀਂ ਨਾਲੇ ਜਿਹੜੇ ਉੱਥੋਂ ਸਾਫ਼ ਕਰਾਏ, ਲੋਕ ਕੁਝ ਇਨਕਰੋਚਮੈਂਟ ਵੀ ਹੋਏ ਸੀਗੀਆਂ, ਉਹਨਾਂ ਨੂੰ ਵੀ ਦੂਰ ਕੀਤਾ ਔਰ ਜਿਹੜਾ ਰਹਿੰਦਾ ਕੰਮ ਹੈ ਉਹ ਵੀ ਅਸੀਂ ਜਿਹੜਾ ਉਹਨੂੰ ਕੰਪਲੀਟ ਕਰਾਂਗੇ।
ਇਨਕਰੋਚਮੈਂਟ ਐਸੀ ਹੈ ਕਿ ਨਾਲੇ ਦੇ ਉੱਪਰ ਹੀ ਆਪਣਾ ਕੀ ਬੋਲਦੇ ਆ, ਉਹਨਾਂ ਨੇ ਪਾਰਕ ਬਣਾ ਲਈ ਤੇ ਆਪਣੇ ਪਰਸਨਲ ਬੋਰਡ ਬਣਾ ਲਏ ਤੇ ਪੂਰੀ ਤਰ੍ਹਾਂ ਨਾਲ ਕੱਟ ਦਿੱਤੇ ਗਏ ਲਿਮਿਟਡ ਕਰ ਦਿੱਤੇ ਗਏ ਹੈ।
ਦੇਖੋ, ਮੈਂ
ਕਈ ਦੁਕਾਨਾਂ ਨੇ ਤੇ ਆਪਣਾ ਕਬਜ਼ਾ ਕਰਕੇ ਦੀਵਾਰਾਂ ਵੀ ਖੜੀ ਕਰ ਦਿੱਤੀਆਂ। ਉਸ ਵਿਸ਼ੇ ਬਾਰੇ ਤੁਸੀਂ ਕੋਈ ਐਕਸ਼ਨ ਲਓਗੇ?
ਬਿਲਕੁਲ ਲਵਾਂਗੇ ਜੀ। ਜਿਨ੍ਹਾਂ ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਦੀ ਹੈ, ਉਹਦੀ ਐਨਕਰੋਚਮੈਂਟ ਤੋੜਾਂਗੇ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਪਿਛਲੀ ਦਿਨੀ ਮੈਂ ਅ, ਦੋ ਤਿੰਨ ਚਾਰ ਦਿਨ ਪਹਿਲੇ ਦੀ ਗੱਲ ਹੈ ਕਿ ਉੱਥੇ ਅ, ਨਾਰੀਅਲ ਵਾਲੇ ਲੋਕ ਜਿਹੜੇ ਕਿ ਬਾਹਰੋਂ ਆਏ ਨੇ, ਜਿਹੜੇ ਪਤਾ ਨਹੀਂ ਕੌਣ ਨੇ, ਉਹ ਰੋਹਿੰਗੀਆ ਨੇ ਕਿ ਕੌਣ ਨੇ, ਉਹ ਲੋਕ ਆ ਕੇ ਇੱਥੇ ਜਿਹੜਾ ਰੇਹੜੀਆਂ ਲਗਾਉਂਦੇ ਨੇ। ਮੈਂ ਉਹਨਾਂ ਸਾਰੇ ਨਾਰੀਅਲ ਵਾਲਿਆਂ ਨੂੰ ਉੱਥੋਂ ਸਾਫ਼ ਕੀਤਾ। ਔਰ ਪਠਾਨਕੋਟ ਦੇ ਵਿੱਚ ਜਿਹੜੇ ਲੋਕ ਬਾਹਰੋਂ ਆਏ ਨੇ, ਬਾਹਰੋਂ ਮਤਲਬ ਕੋਈ ਬਿਹਾਰ ਤੋਂ, ਕੋਈ ਪਤਾ ਨਹੀਂ ਬੰਗਲਾਦੇਸ਼ੀ ਹੈ, ਕੌਣ ਹੈ, ਕਿੱਥੋਂ ਆਏ ਨੇ, ਉਹ ਸਾਰਿਆਂ ਦੀ ਜਿਹੜੀ ਹੈ ਪਹਿਚਾਣ ਕੀਤੀ ਜਾਏਗੀ ਔਰ ਆਪਾਂ ਜਿਹੜੇ ਉਹੋ ਜਿਹੇ ਲੋਕ ਨੇ ਉਹਨਾਂ ਨੂੰ ਇੱਥੋਂ ਵਾਪਸ ਕੀਤਾ ਜਾਏਗਾ, ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਠਾਨਕੋਟ ਲਈ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ। ਸਾਰੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਹ ਲੋਕ ਜਿਸ ਲਈ ਇੱਥੇ ਆ ਗਏ ਨੇ, ਤੁਸੀਂ ਅਸੀਂ ਲੋਕ ਉਹਨਾਂ ਨੂੰ ਕਿਰਾਏ ਤੇ ਦੁਕਾਨਾਂ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਰੇਹੜੀਆਂ ਦੇ ਲਗਾਉਣ ਨੂੰ ਦੇ ਰਹੇ ਹਾਂ ਔਰ ਕੱਲ੍ਹ ਨੂੰ ਇਹ ਇਹ ਹੋਣਾ ਕਿ ਅਸੀਂ ਅਲਪਮਤ 'ਚ ਆਏ ਨਾ ਤੇ ਉਹਨਾਂ ਨੇ ਬਹੁਮਤ 'ਚ ਹੋ ਜਾਣਾ। ਸੋ ਇਹ ਸਾਰਾ ਵਿਸ਼ੇ ਜਿਹੜਾ ਹੈ, ਇਹ ਸਾ- ਲੋਕਾਂ ਦਾ, ਸਮਾਜ ਦਾ ਵੀ ਸੋਚਣ ਵਾਲਾ ਹੈ।
ਸਰ, ਗਠਬੰਧਨ ਸਰਕਾਰ ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਜਿਹੜੇ ਵੀ ਪ੍ਰਵਾਸੀ ਮਜ਼ਦੂਰ ਆਪਣਾ ਪਠਾਨਕੋਟ ਦੇ ਵਿੱਚ ਆਏ ਆ, ਉਹਨਾਂ ਦੀ ਜਾਂਚ ਕੀਤੀ ਜਾਏਗੀ, ਉਹ ਕਿੱਥੋਂ ਆਏ, ਕਿੱਥੋਂ ਆਏ। ਉਸ ਬਾਰੇ ਨਾ ਤਾਂ ਗਠਬੰਧਨ ਸਰਕਾਰ ਨੇ ਕੁਛ ਕੀਤਾ, ਨਾ ਮੌਜੂਦਾ ਕਿਸੇ ਸਰਕਾਰ ਨੇ ਕੀਤਾ। ਉਸ ਬਾਰੇ ਤੁਸੀਂ ਕੀ ਵਿਸ਼ੇ ਤੇ?
ਗਠਬੰਧਨ ਸਰਕਾਰ ਦਾ ਤੇ ਮੈਨੂੰ ਨਹੀਂ ਪਤਾ, ਲੇਕਿਨ ਮੈਂ ਤੁਹਾਡੇ ਸਾਹਮਣੇ ਆਂਦੇ ਹੀ ਉਹ ਐਕਸ਼ਨ ਕੀਤਾ। ਮੈਂ ਉੱਥੋਂ ਜਿੰਨ- ਜਿੰਨੇ ਵੀ ਨਾਰੀਅਲ ਵਾਲੇ ਸਾਰੇ ਚੁਕਾਤੇ ਆ। ਉਸ ਤੋਂ ਬਾਅਦ ਰੇੜੀਆਂ ਮੈਂ ਦੇਖਾਂਗਾ ਕੌਣ ਲਗਾ ਰਹੇ ਨੇ, ਉਹਨਾਂ ਨੂੰ ਵੀ ਆਪਾਂ ਇੱਥੋਂ ਚੱਕ ਦਿਆਂਗੇ। ਸੋ ਮੈਂ ਲੋਕਾਂ ਨੂੰ ਵੀ ਕਹਾਂ ਕਿ ਜਨਤਾ ਵੀ ਸਹਿਯੋਗ ਕਰੇ ਇਸ ਦਾ, ਕਿਉਂਕਿ ਅਸੀਂ ਸਾਰੇ ਮਿਲ ਕੇ ਇਹ ਕੰਮ ਕਰਾਂਗੇ ਫੇਰ ਹੀ ਹੋਏਗਾ, ਕਿਉਂਕਿ ਅਸੀਂ ਆ- ਆਪੇ ਹੀ ਆਪਣੀ ਦੁਕਾਨ ਦੇ ਬਾਹਰ ਰੇਹੜੀ ਲਵਾ ਦਿੰਦੇ ਆ। ਅਸੀਂ ਅ, ਅ, ਦੁ- ਦੁਕਾਨ ਜਿਹੜਾ ਘਰ ਹੈ, ਉਹ ਕੋਈ ਪੰਜ ਸੌ ਰੁਪਏ ਵਾਲਾ ਘਰ ਜਿਹੜਾ ਉਹ ਦੋ ਦੋ ਹਜ਼ਾਰ ਦੇ ਵਿੱਚ ਉਹ ਲੋਕ ਰਹਿ ਰਹੇ ਆ। ਉਹ ਕਿ- ਕਿੱਥੋਂ ਲੈ ਰਹੇ ਨੇ? ਮਤਲਬ ਇੰਨਾ ਪੈਸਾ ਕਿੱਥੋਂ ਆਉਂਦਾ ਉਹਨਾਂ ਕੋਲ? ਇੱਕ ਦੁਕਾਨ ਤੇ ਅਗਰ ਉਹਦੀ ਦੋ ਹਜ਼ਾਰ ਅ, ਅ, ਕਿਰਾਇਆ ਬਣਦਾ, ਉਹ ਦਸ ਹਜ਼ਾਰ ਰੁਪਇਆ ਦਿੰਦੇ ਆ। ਇਹਦਾ ਮਤਲਬ ਇੱਕ ਸੋਚੀ ਸਮਝੀ ਚਾਲ ਹੈ। ਇਹ ਸਾਰਿਆਂ ਨੂੰ ਸਮਝਣਾ ਚਾਹੀਦਾ ਔਰ ਇਹਨਾਂ ਲੋਕਾਂ ਦੇ ਖਿਲਾਫ ਜਿਹੜਾ ਅਸੀਂ ਸਾਰੇ ਇਕੱਠੇ ਹੋ ਕੇ ਅਗਰ ਸਮਾਜ ਪੂਰਾ ਜੰਗ ਲੜੇਗਾ ਤੇ ਫਿਰ ਜਿੱਤ ਜਾਏਗੀ। ਧੰਨਵਾਦ, thank you.